ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਭਾਰਤ ਬੰਦ ਦੀ ਅਪੀਲ ਕੀਤੀ ਗਈ ਹੈ। ਤਾਂ ਕਸਬਾ ਚੌਂਕ ਮਹਿਤਾ ਵਿਖੇ ਮੌਜੂਦ ਆ, ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਇਸ ਵਕਤ ਵੱਡੇ ਪੱਧਰ ਦੇ ਉੱਤੇ ਜਿਹੜੇ ਲੋਕ ਨੇ, ਕਿਸਾਨ ਨੇ ਔਰ ਮਜ਼ਦੂਰ ਨੇ, ਉਹ ਚੁਰਸਤੇ ਦੇ ਵਿੱਚ ਜਿਹੜਾ ਉਹ ਧਰਨਾ ਲਗਾ ਕੇ ਬੈਠੇ ਹੋਏ ਨੇ। ਤਾਂ ਅਗਰ ਜ਼ਿਲ੍ਹਾ amritsar ਦੀ ਗੱਲ ਕਰੀਏ ਤਾਂ amritsar ਸ਼ਹਿਰ ਤੋਂ ਬਾਅਦ ਇਹ ਦਿਹਾਤੀ ਖੇਤਰ ਦਾ ਏਰੀਆ ਹੈ, ਤਾਂ ਦਿਹਾਤੀ ਖੇਤਰ ਦੇ ਏਰੀਏ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਜਿਹੜਾ ਕਿਸਾਨਾਂ ਦੇ ਇਸ ਸੰਘਰਸ਼ ਨੂੰ ਔਰ ਇਸ ਭਾਰਤ ਬੰਦ ਨੂੰ ਜਿਹੜਾ ਹੈ ਵੱਡਾ ਸਮਰਥਨ ਜਿਹੜਾ ਉਹ ਮਿਲਦਾ ਦੇਖਿਆ ਜਾ ਸਕਦਾ। ਤਾਂ ਇਸ ਵਕਤ ਇੱਥੇ ਕੁਝ ਕਿਸਾਨ ਆਗੂ ਵੀ ਮੌਜੂਦ ਨੇ। ਸਰ, ਅੱਜ ਇੱਥੇ ਧਰਨਾ ਲਗਾਇਆ ਗਿਆ ਜੀ, ਤੇ ਕਿਹੜੀ ਜਥੇਬੰਦੀ ਦੇ ਵੱਲੋਂ?
ਇਹ ਜੀ ਸਮੁੱਚੇ ਦੇਸ਼ ਦੀਆਂ ਟ੍ਰੇਡ ਯੂਨੀਅਨਾਂ, ਖੇਤ ਮਜ਼ਦੂਰ ਯੂਨੀਅਨਾਂ, ਕਿਸਾਨ ਮਜ਼ਦੂਰ ਯੂਨੀਅਨਾਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਧਰਨਾ ਲਗਾਇਆ ਗਿਆ ਜੀ।
ਅੱਜ ਜਿਹੜਾ ਕਿਸਾਨੀ ਸੰਘਰਸ਼ ਜਿਹੜਾ ਚੱਲ ਰਿਹਾ ਜੀ ਬਾਰਡਰ ਦੇ ਉੱਪਰ, ਜਿਹੜਾ ਹੈ ਸ਼ੰਭੂ ਬਾਰਡਰ ਤੇ ਔਰ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੇ ਉੱਤੇ ਵੱਡੇ ਜਿਹੜੇ ਤਸ਼ੱਦਦ ਹਰਿਆਣਾ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਨੇ, ਕਿਸ ਤਰ੍ਹਾਂ ਵੇਖਦੇ ਹੋ ਸਾਰਾ?
ਇਹ ਵੇਖੋ ਜੀ, ਸਾਡੀ ਇਹ ਬਦਕਿਸਮਤੀ ਆ ਵੀ ਪਹਿਲਾਂ ਜਦੋਂ ਦਿੱਲੀ ਅੰਦੋਲਨ ਚੱਲਦਾ ਸੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਸਨ, ਮੁੜ ਕੇ ਇੱਕ ਮੋਰਚਾ ਬਣ ਗਿਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਉਹਦੇ ਅਧੀਨ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਸੀ ਦਿੱਲੀ ਕੂਚ ਦਾ। ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਆਲ ਇੰਡੀਆ ਬੰਦ 16 ਫਰਵਰੀ ਉਹ ਪ੍ਰੋਗਰਾਮ ਦਿੱਤਾ ਗਿਆ ਸੀਗਾ, ਪਰ ਜੋ ਕਿਸਾਨ ਦਿੱਲੀ ਨੂੰ ਕੂਚ ਕਰਨ ਗਏ ਆ, ਜਿਹੜੇ ਸ਼ੰਭੂ ਬਾਰਡਰ ਤੇ ਆ, ਸਾਡੀ ਉਹਨਾਂ ਨਾਲ ਦਿਲੋਂ ਹਮਦਰਦੀ ਆ ਕਿਉਂਕਿ ਉਹ ਵੀ ਕਿਸਾਨ ਹੀ ਆ ਤੇ ਉਹਨਾਂ ਦਾ ਪ੍ਰੋਗਰਾਮ ਉਹਨਾਂ ਵੱਲੋਂ ਤੈਅ ਕੀਤਾ ਗਿਆ ਸੀਗਾ। ਹੁਣ 18 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਲੁਧਿਆਣੇ ਵਿਖੇ ਮੀਟਿੰਗ ਆ, ਇਸੇ ਸਬੰਧ ਵਿੱਚ ਉੱਥੋਂ ਕੀ ਨਿਕਲ ਕੇ ਆਉਂਦਾ ਵਾ ਉਹ ਬਾਅਦ ਚ ਪਤਾ ਲੱਗੂ 18 ਦੀ ਮੀਟਿੰਗ ਤੋਂ ਬਾਅਦ ਜੀ।
ਸਰ, ਇਸ ਵਾਰ ਜਿਹੜੀਆਂ ਇਹ ਜਥੇਬੰਦੀਆਂ ਕਿਸਾਨੀ ਸੰਘਰਸ਼ ਨੂੰ ਲੈ ਕੇ ਚੱਲੀਆਂ, ਪਹਿਲਾਂ ਇਹ ਘੱਟ ਜਥੇਬੰਦੀਆਂ ਸੀਗੀਆਂ, ਹੁਣ ਤੁਹਾਨੂੰ ਕੀ ਲੱਗਦਾ ਜਿੱਦਾਂ ਤੁਹਾਡੀ ਰਾਜੇਵਾਲ ਜਥੇਬੰਦੀ ਹੈ ਇਹ ਵੀ ਸਾਰੀ ਸਪੋਰਟ ਕਰ ਰਹੀ ਹੈ ਕਾਫੀ ਹੱਦ ਤੱਕ ਜਿਹੜੇ ਲੋਕ ਹੁਣ ਨਾਲ ਨੇ?
ਨਹੀਂ ਵੇਖੋ, ਸਾਡੇ ਜਦੋਂ ਵਖਰੇਵੇਂ ਪੈਦਾ ਹੋਏ ਆ ਉਦੋਂ 5 ਜਥੇਬੰਦੀਆਂ ਅਲੱਗ ਹੋਈਆਂ, ਫਿਰ ਅਖੀਰ ਤੇ ਆਣ ਕੇ 37 ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਥੱਲੇ ਇਕੱਠੀਆਂ ਹੋਈਆਂ ਤੇ ਉਹਨਾਂ ਵੱਲੋਂ ਇਹ ਪ੍ਰੋਗਰਾਮ ਸਾਰੇ ਦੇਸ਼ ਦੇ ਟ੍ਰੇਡ ਯੂਨੀਅਨਾਂ ਨਾਲ, ਮੁਲਾਜ਼ਮਾਂ ਦੀਆਂ ਯੂਨੀਅਨਾਂ, ਭੱਠਾ ਮਜ਼ਦੂਰ ਯੂਨੀਅਨ, ਜਿੰਨੀਆਂ ਵੀ ਯੂਨੀਅਨਾਂ ਨੇ ਖੇਤੀ ਨਾਲ ਸੰਬੰਧਿਤ ਕਿਰਤੀ ਲੋਕ ਆ, ਉਹਨਾਂ ਦੇ ਸਮਰਥਨ ਵਿੱਚ ਭਾਰਤ ਬੰਦ ਦੀ 16 ਤਰੀਕ ਦੀ ਕਾਲ ਦਿੱਤੀ ਗਈ ਹੈ ਜੀ।
ਕੀ ਲੱਗਦਾ ਤੁਹਾਨੂੰ, ਸਮੇਂ-ਸਮੇਂ ਦੇ ਉੱਤੇ ਸੁਣਿਆ ਜਾ ਰਿਹਾ ਹੈ ਕਿ ਕੇਂਦਰ ਦੇ ਨਾਲ ਮੀਟਿੰਗਾਂ ਚੱਲ ਰਹੀਆਂ ਨੇ, ਕੇਂਦਰ ਦੇ ਮੰਤਰੀਆਂ ਦੇ ਨਾਲ ਕਿਸਾਨ ਆਗੂਆਂ ਦੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ, ਕੀ ਰਿਜ਼ਲਟ ਨੇ ਉਹਦੇ, ਕੁਝ ਸਮਝ ਲੱਗਦੀ ਹੈ ਜ਼ਮੀਨੀ ਪੱਧਰ ਤੇ?
ਵੇਖੋ ਜੀ, ਕੇਂਦਰ ਦੀ ਨੀਤ ਸਾਫ਼ ਨਹੀਂ ਜੀ ਮੁੱਢ ਤੋਂ ਹੀ। ਇਹ ਮੋਦੀ ਸਰਕਾਰ ਕਾਰਪੋਰੇਟਰਾਂ ਦੀ ਪੱਕੀ ਸਰਕਾਰ ਆ, ਇਹ ਸਭ ਕੁਝ ਖੋਹ ਕੇ ਦੇਸ਼ ਦਾ ਸਰਮਾਇਆ, ਚਾਹੇ ਉਹ ਖੇਤੀ ਉਦਯੋਗ ਜ਼ਮੀਨ ਆ ਜਾਂ ਕੋਈ ਛੋਟੇ ਮੋਟੇ ਕਾਰੋਬਾਰ ਆ, ਉਹ ਕੁਝ ਹੱਥਾਂ ਵਿੱਚ ਦੇਣ ਲਈ ਤਤਪਰ ਆ, ਜਿਵੇਂ ਕਿ ਅਡਾਨੀਆਂ ਅੰਬਾਨੀਆਂ ਨੂੰ। ਇਹ ਉਸ ਨੀਤੀ ਤੇ ਕੰਮ ਕਰ ਰਹੀ ਹੈ ਵੀ ਸਾਰਾ ਕੁਝ ਦੇਸ਼ ਦਾ ਵਿਕ ਜਾਵੇ ਤੇ ਮਜ਼ਦੂਰ ਹੀ ਲੋਕ ਹੋਣ ਇੱਥੇ, ਕੋਈ ਹੋਰ ਹੋਰ ਹੋਵੇ ਨਾ, ਮਾਲਕ ਨਾ ਹੋਵੇ, ਮਜ਼ਦੂਰੀ ਕਰਨੀ ਪਵੇ ਸਾਰਿਆਂ ਨੂੰ।
ਪ੍ਰਧਾਨ ਸਾਹਿਬ, ਪਿਛਲੀ ਵਾਰੀ ਜਦੋਂ ਕਿਸਾਨੀ ਸੰਘਰਸ਼ ਸ਼ੁਰੂ ਹੋਇਆ ਸੀਗਾ ਤਾਂ ਉਦੋਂ ਸਰਕਾਰਾਂ ਵੀ ਪਹਿਲੀ ਵਾਰੀ ਉਸ ਚੀਜ਼ ਨੂੰ ਦੇਖ ਰਹੀਆਂ ਸੀਗੀਆਂ, ਤਾਂ ਕਿਸਾਨ ਦਿੱਲੀ ਚਲੇ ਗਏ, ਉੱਥੇ ਜਾ ਕੇ ਵੱਡਾ ਸੰਘਰਸ਼ ਜਿਹੜਾ ਉਹ ਬਣ ਗਿਆ। ਤੇ ਇਸ ਵਾਰ ਜਿਹੜਾ ਉਹ ਸਰਕਾਰ ਨੂੰ ਵੀ ਪੂਰਾ ਜਿਹੜਾ ਐਕਸਪੀਰੀਅੰਸ ਹੋ ਗਿਆ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸੰਘਰਸ਼ ਜਿਹੜਾ ਇਸ ਵਾਰ ਕਾਮਯਾਬ ਹੋਊਗਾ?
ਨਹੀਂ, ਜੇ ਤੇ ਇੱਕ ਹੋਣਗੇ ਤੇ ਸਰਕਾਰ ਕਿਸੇ ਦੀ ਜ਼ਰੂਰਤ ਨਹੀਂ ਕੋਈ ਬੈਰੀਕੇਡ ਰੱਖ ਸਕੇ। ਹੁਣ ਉਹ ਸਾਡੇ ਵੱਡੇ ਲੀਡਰ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ 37 ਜਥੇਬੰਦੀਆਂ ਦੇ ਮੁਖੀ ਆ, ਇਸ ਗੱਲ ਦਾ ਜਵਾਬ ਤੇ ਉਹੀ ਦੇ ਸਕਦੇ ਆ ਵੀ ਉਹਨਾਂ ਦੀ ਕੀ ਰਣਨੀਤੀ ਬਣਨੀ ਆ, ਕਿੱਦਾਂ ਹੋਣਾ ਵਾ। ਪਰ ਜੇ ਦਿੱਲੀ ਕੂਚ ਦਾ ਐਲਾਨ ਹੋਇਆ ਤੇ ਬੈਰੀ ਬੁਰੀਕੇਡ ਉਦੋਂ ਵਾਂਗੂ ਸੁੱਟਾਂਗੇ। ਬਾਕੀ ਸਰਕਾਰ ਜਿਹੜੀ ਤੁਸੀਂ ਗੱਲ ਕੀਤੀ ਆ ਜਥੇਬੰਦੀਆਂ ਜ਼ਿਆਦਾ ਬਣਦੀ, ਇਹ ਸਾਡੇ ਸਮਾਜ ਦੀ ਬਦਕਿਸਮਤੀ ਆ। ਹਰ ਇੱਕ ਬੰਦੇ ਨੂੰ ਅਧਿਕਾਰ ਆ ਕਿ ਉਹ ਚਾਰ ਬੰਦੇ ਲੈ ਕੇ ਜਥੇਬੰਦੀ ਬਣਾ ਲੈਂਦਾ, ਉਹ ਇਕਜੁੱਟਤਾ ਦੀ ਘਾਟ ਆ ਜਾਂਦੀ। ਹੁਣ ਵੇਖੋ, ਜਦੋਂ ਆਮ ਲੋਕ ਸਾਨੂੰ ਸਵਾਲ ਕਰਦੇ ਤੁਸੀਂ ਨਹੀਂ ਇਕੱਠੇ ਹੁੰਦੇ ਜੀ, ਇਹ ਸਾਡੇ ਲੀਡਰਾਂ ਦੀ ਹਉਮੈ, ਕੁਝ ਸਰਕਾਰ ਵੱਲੋਂ ਸਾਡੇ 'ਤੇ ਪਾੜੇ ਪੈ ਗਏ ਆ। ਮੰਨ ਲਓ ਕਿ ਕੋਈ ਜਥੇਬੰਦੀ ਆਪਣੇ ਸਿਧਾਂਤਾਂ 'ਤੇ ਖੜੀ ਰਹਿੰਦੀ ਆ, ਉਹਦੇ ਅੰਗੇਸਟ ਇੱਕ ਜਾਅਲੀ ਜਥੇਬੰਦੀ ਖੜੀ ਕਰਕੇ ਉਹਦੇ ਹੀ ਸਾਰੇ ਕੰਮ ਹੁੰਦੇ ਥਾਣਿਆਂ ਚੌਂਕੇ 'ਚ, ਉਹਦੀ ਬੱਲੇ ਬੱਲੇ ਕਰਾਈ ਜਾਂਦੀ ਹੈ। ਸਰਕਾਰ ਦੀ ਨੀਤੀ ਹੁੰਦੀ ਆ, ਕਿਤੇ ਵੀ ਤੁਸੀਂ ਵੇਖ ਲਓ ਜਿੱਥੇ ਸਰਕਾਰਾਂ ਰਾਜ ਕਰਦੀਆਂ, ਪਾੜੋ ਤੇ ਰਾਜ ਕਰੋ ਦੀ ਨੀਤੀ ਹਰ ਜਗ੍ਹਾ ਵਾ। ਪਰ ਮੈਂ ਤੁਹਾਡੇ ਮਾਧਿਅਮ ਨਾਲ ਦੱਸ ਸਕਦਾ ਵੀ ਇਹ ਦਿੱਲੀ ਅੰਦੋਲਨ ਤੋਂ ਸਬਕ ਲੈ ਕੇ ਸਾਰੇ ਯੂਰਪ ਦੇ ਕਿਸਾਨ ਉੱਠ ਖੜੇ ਆ, ਜਰਮਨੀ ਦੇ, ਪੋਲੈਂਡ ਦੇ, ਜਿੰਨੇ ਵੀ ਮੁਲਕਾਂ ਹੰਗਰੀ ਦੇ, ਉੱਥੇ ਸਰਕਾਰਾਂ ਨੂੰ ਵਕਤ ਪਾਇਆ ਉਹਨਾਂ ਨੇ। ਪਰ ਸਾਡੇ ਲੋਕਾਂ 'ਚ ਘਾਟ ਆ, ਜੇ ਅਸੀਂ ਨਿਕਾਲ ਦਿੰਦੇ ਆ ਕੋਈ, ਉਹ ਘਰੋਂ ਨਿਕਲਣਾ ਪਸੰਦ ਨਹੀਂ ਕਰਦੇ। ਉਹ ਆਪਣੀ ਸਮਝਦੇ ਚੱਲ ਕੋਈ ਨਹੀਂ, ਦੋ ਚਾਰ ਉਮਰਾਜ ਸਿੰਘ ਹੋਣੀ ਗਏ ਹੀ ਆ, ਅਸੀਂ ਉਹਨਾਂ ਦੇ ਨਾਲ ਆ। ਇੱਦਾਂ ਨਹੀਂ ਚੱਲਦਾ ਹੁੰਦਾ, ਹਰ ਇੱਕ ਨੂੰ ਆਪਣਾ ਧੰਦਾ ਬਚਾਉਣ ਵਾਸਤੇ ਬਾਹਰ ਨਿਕਲਣਾ ਪੈਣਾ। ਜਿਵੇਂ ਕਿ ਅੱਜ ਚੌਂਕ ਮਹਿਤੇ ਦੇ ਸ਼ੌਪਕੀਪਰਾਂ ਨੇ, ਸਾਰੇ ਕਾਰੋਬਾਰੀਆਂ ਨੇ ਸਾਡੀ ਕਾਲ ਤੇ ਕੱਲ੍ਹ ਅਸੀਂ ਟਰੈਕਟਰ ਮਾਰਚ ਕੀਤਾ, ਅਪੀਲ ਕੀਤੀ ਤੇ ਮਹਿਤਾ ਚੌਂਕ ਸਵੇਰ ਦਾ ਹੀ ਬੰਦ। ਇਹ ਧੰਨਵਾਦੀ
ਅੱਜ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਜਿਹੜਾ ਇਹ ਬੰਦ ਰੱਖਿਆ ਜਾਣਾ ਜੀ?
ਇਹ ਜਿਹੜੀਆਂ ਕਾਰੋਬਾਰ ਤੇ ਸਵੇਰੇ 6 ਵਜੇ ਤੋਂ 4 ਵਜੇ ਤੱਕ ਹੈ ਜੀ, ਟ੍ਰੈਫਿਕ ਜਾਮ 12 ਵਜੇ ਤੋਂ 4 ਵਜੇ ਤੱਕ ਹੈ ਜੀ ਬੰਦ।
ਕਿੱਦਾਂ ਦਾ ਸਹਿਯੋਗ ਤੁਸੀਂ ਵੇਖ ਰਹੇ ਹੋ ਇੱਥੇ ਕਸਬਾ ਚੌਂਕ ਮਹਿਤਾ ਔਰ ਇਹਦੇ ਨਾਲ ਲੱਗਦੇ ਜਿਹੜੇ ਹੋਰ ਇਲਾਕੇ ਨੇ?
ਚੌਂਕ ਮਹਿਤਾ ਦੇ ਬਾਜ਼ਾਰ ਦਾ ਤੇ ਅਸੀਂ ਧੰਨਵਾਦ ਆ ਜੀ ਕੋਟਨ ਕੋਟ, ਜਿਹੜਾ ਚੌਂਕ ਮਹਿਤਾ ਦਾ ਬਾਜ਼ਾਰ ਆ, ਜਿਹੜੇ ਦੁਕਾਨਦਾਰ ਆ, ਵਪਾਰੀ ਆ, ਛੋਟੇ ਵੱਡੇ ਟਰਾਂਸਪੋਰਟਰ ਆ, ਕੋਈ ਵੀ ਆ, ਉਹਦਾ ਧੰਨਵਾਦ ਆ। ਔਰ ਜਿੰਨੇ ਵੀ ਸੱਜਣ ਆਏ ਆ ਉਹਨਾਂ ਦਾ ਕੋਟਨ ਕੋਟ ਧੰਨਵਾਦ। ਮੈਂ ਦੁਬਾਰਾ ਤੁਹਾਨੂੰ ਦੱਸਦਾ ਵੀ ਜਿਹੜੀਆਂ ਭੇਡਾਂ ਉਹਨਾਂ ਦੀਆਂ ਝੁੰਡ ਹੁੰਦੇ, ਸ਼ੇਰ ਤੇ ਥੋੜ੍ਹੇ ਹੀ ਹੁੰਦੇ ਆ। ਇਹ ਲੋਕ ਲੋਕਾਂ ਲਈ ਲੜ ਕੇ ਮਰਨ ਵਾਲੇ, ਇਹਨਾਂ ਨੂੰ ਕੋਈ ਲਾਲਚ ਨਹੀਂ। ਇਹ ਕੋਲੋਂ ਤੇਲ ਫੂਕ ਕੇ ਆਏ ਆ ਔਰ ਫੰਡ ਵੀ ਦਿੰਦੇ ਆ। ਇਹ ਥੋੜ੍ਹੇ ਨਹੀਂ, ਇਹ ਬਹੁਤ ਵੱਡੀ ਗਿਣਤੀ ਹੈ।
ਜਿੱਦਾਂ ਸ਼ੰਭੂ ਬਾਰਡਰ ਦੇ ਉੱਤੇ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ, ਉੱਥੇ ਲੋਕਾਂ ਦੇ ਉੱਪਰ ਜਿਵੇਂ ਕਿਸਾਨ ਆਗੂਆਂ ਦੇ ਵੱਲੋਂ ਦਿਖਾਇਆ ਜਾ ਰਿਹਾ ਕਿ ਫਾਇਰਿੰਗ ਵੀ ਕੀਤੀ ਗਈ ਹੈ, SLR ਦੇ ਜਿਹੜੇ ਰੌਂਦ ਨੇ ਉਹ ਵੀ ਵਿਖਾਏ ਗਏ ਨੇ। ਕੀ ਸਮਝਦੇ ਹੋ ਇਹ ਆਪਣੇ ਹੀ ਦੇਸ਼ ਦੇ ਵਿੱਚ ਜਿਹੜਾ ਕੇਂਦਰ ਦੇ ਵੱਲੋਂ ਇਸ ਤਰ੍ਹਾਂ ਦਾ ਅਣਮਨੁੱਖੀ ਤਸ਼ੱਦਦ ਕੀਤਾ ਜਾ ਰਿਹਾ, ਉਹਨੂੰ ਕਿਵੇਂ ਵੇਖਦੇ ਹੋ?
ਇਹ ਕੇਂਦਰ ਤੇ ਹਰਿਆਣੇ ਸਰਕਾਰ ਦਾ ਆਪਣਾ ਅੰਦਰਲਾ ਡਰ ਪ੍ਰਗਟ ਹੋ ਰਿਹਾ। ਇਹ ਸਪਸ਼ਟ ਆ ਵੀ ਸਰਕਾਰ ਕਿਸਾਨਾਂ ਤੋਂ, ਮਜ਼ਦੂਰਾਂ ਤੋਂ ਡਰਦੀ ਆ। ਉਹਦੇ ਮਨ ਦੇ ਵਿੱਚ ਖੌਫ ਆ ਵੀ ਜੇ ਇਹ ਦਿੱਲੀ ਚਲ ਗਏ ਤੇ ਦਿੱਲੀ ਜਾ ਕੇ ਅੱਗੇ ਨਾਲੋਂ ਵੀ ਵੱਧ ਤਰੀਕੇ ਨਾਲ ਸੰਗਠਨ ਹੋ ਕੇ ਇਹ ਆਪ ਘੇਰਾ ਪਾਉਣਗੇ ਤੇ ਸਾਡੀ ਧੌਣ ਤੇ ਗੁੱਟ ਰੱਖਣਗੇ। ਅਸੀਂ ਉਹਦੀ ਪੁਰਜੋਰ ਨਿਖੇਧੀ ਕਰਦੇ ਜੋ ਕਿਸਾਨਾਂ ਤੇ ਤਸ਼ੱਦਦ ਹੋ ਰਿਹਾ, ਉਹ ਸਾਡੇ ਭਰਾ ਵਾ, ਉਹਦੀ ਅਸੀਂ ਪੁਰਜੋਰ ਤਸ਼ੱਦਦ ਤਸ਼ੱਦਦ ਦੀ ਨਿਖੇਧੀ ਕਰਦੇ ਹਾਂ। ਔਰ 18 ਤਰੀਕ ਨੂੰ ਜੋ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਵੱਲੋਂ ਆਊਗਾ, ਉਹ ਕੋਈ ਵੀ ਆਊਗਾ, ਉਹ ਤੁਹਾਨੂੰ ਪਤਾ ਲੱਗ ਜਾਊਗਾ ਤੇ ਉਹਦੇ ਨੂੰ ਵੱਧ ਚੜ੍ਹ ਕੇ ਇੰਪਲੀਮੈਂਟ ਕਰਾਂਗੇ।
ਬਿਲਕੁਲ, ਇੱਥੇ ਹੋਰ ਵੀ ਲੋਕ ਨੇ। ਬਾਬਾ ਜੀ, ਅਗਰ ਉੱਥੇ ਜਾਣਾ ਪੈਂਦਾ, ਉੱਥੇ ਤੁਹਾਨੂੰ ਪਹੁੰਚਣਾ ਪੈਂਦਾ ਵਾ ਦਿੱਲੀ, ਤਾਂ ਤੁਸੀਂ ਵੀ ਜਾਓਗੇ ਜੀ?
ਮੇਰਾ ਨਾਮ ਸਰਵਣ ਸਿੰਘ ਆ, ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ ਜ਼ਿਲ੍ਹਾ ਕਮੇਟੀ ਮੈਂਬਰ। ਔਰ ਜਿਹੜਾ ਅੱਜ ਭਾਰਤ ਬੰਦ ਸੱਦਾ ਸੰਯੁਕਤ ਮੋਰਚੇ ਵੱਲੋਂ, ਉਹਦੇ ਵਾਸਤੇ ਵੱਡੀ ਪੱਧਰ ਤੇ ਪਿੰਡਾਂ ਦੇ ਵਿੱਚੋਂ ਮਜ਼ਦੂਰ ਜਮਾਤ ਜਿਹੜੀ ਆ ਉਹ ਇਹਨਾਂ ਦੇ ਵਿੱਚ ਸ਼ਾਮਲ ਆ, ਕਿਉਂਕਿ ਮਜ਼ਦੂਰ ਤੇ ਕਿਸਾਨ ਦਾ ਜਿਹੜਾ ਨਾਤਾ ਰਿਸ਼ਤਾ ਜਿਹੜਾ ਹੈਗਾ ਉਹ ਨੌ ਮਾਸ ਦੇ ਰਿਸ਼ਤਾ। ਐਕਚੁਅਲੀ ਮਜ਼ਦੂਰ ਹੀ ਕਿਸਾਨ ਆ ਤੇ ਕਿਸਾਨ ਹੀ ਮਜ਼ਦੂਰ ਆ। ਇਸ ਕਰਕੇ ਫਿਰ ਇਹਦੇ ਵਿੱਚ ਵੱਡੇ ਪੱਧਰ ਤੇ ਆ। ਔਰ ਅੱਜ ਪੂਰੇ ਭਾਰਤ ਦੇ ਅੰਦਰ ਜਿਹੜਾ ਜਿੱਦਾਂ ਕੀਤੀ ਜਾ ਐਸ ਏਰੀਏ 'ਚ ਦੇਖਿਆ ਜਾਵੇ ਤਾਂ ਮਹਿਤਾ ਚੌਂਕ ਦੇ ਵਿੱਚ ਟੋਟਲੀ ਬਾਜ਼ਾਰ ਜਿਹੜੇ ਉਹ ਬੰਦ ਆ, ਆਸ-ਪਾਸ ਪਿੰਡਾਂ ਦੇ ਵਿੱਚੋਂ ਵੱਡੀ ਪੱਧਰ ਤੇ ਲੋਕ ਇੱਥੇ ਪਹੁੰਚੇ ਆ। ਔਰ ਇਹ ਧਰਨਾ ਇਕੱਲੇ ਇੱਥੇ ਨਹੀਂ ਹੈਗਾ, ਰਈਏ ਵੀ ਹੈਗਾ, ਬਾਬਾ ਕਾਲਾ ਹੈਗਾ, ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜਾ ਕਈ ਜਗ੍ਹਾ ਦੇ ਉੱਤੇ ਜਿਹੜਾ ਮਤਲਬ ਕੀਤਾ ਜਾ ਰਿਹਾ, ਜਿਸ ਕਰਕੇ ਮਤਲਬ ਅਸੀਂ ਪੂਰਾ ਸਮਰਥਨ ਕਰਦੇ ਹਾਂ। ਉਹ ਜਿਹੜੀ ਦਿੱਲੀ ਦੇ ਵਿੱਚ ਸਾਡੇ ਕਿਸਾਨ ਭਰਾ ਜਿਹੜੇ ਮਜ਼ਦੂਰ ਉੱਥੇ ਪਹੁੰਚੇ ਹੋਏ ਆ, ਜਿਹੜੇ ਉਹਨਾਂ ਤੇ ਸਾਡੀ ਸਰਕਾਰ, ਹਿੰਦੁਸਤਾਨ ਦੀ ਸਰਕਾਰ ਸਾਡੇ ਉੱਤੇ ਹੀ ਮਤਲਬ ਹੱਤਿਆਚਾਰ ਕਰ ਰਹੀ ਆ, ਸਾਡੇ ਉੱਤੇ ਅੱਥਰੂ ਗੋਲੇ ਸੁੱਟੇ ਜਾ ਰਹੇ ਆ, ਤੇ ਇਹਦੇ ਨਾਲੋਂ ਵੱਧ ਘਟੀਆ ਮਤਲਬ ਰਣਨੀਤੀ ਨਹੀਂ ਕੋਈ ਕਹਿ ਸਕਦੇ। ਔਰ ਉਹ ਇਹ ਬਹੁਤ ਮਨ ਘੜਤ ਗੱਲ ਹੈ ਔਰ ਮਨ ਜਿਹੜੀ ਇਹਨਾਂ ਦੀ ਕਮੀ ਆ ਮਤਲਬ ਹੈਗੀ ਹੈ ਕਿ ਦੇ ਕੇ ਜਾਂ ਤਾਂ ਬੁਖਲਾ ਗਏ ਆ ਜਾਂ ਉਹ ਚੀਜ਼ ਨੂੰ ਮੰਨਣਾ ਹੀ ਨਹੀਂ ਚਾਹੁੰਦੇ। ਮਤਲਬ ਸਰਕਾਰ ਦੀ ਨੀਤੀ ਜਿਹੜੀ ਆ ਉਹ ਕਿਸਾਨ ਮਜ਼ਦੂਰ ਮਾਰੂ ਨੀਤੀ ਆ। ਅਸੀਂ ਟੋਟਲੀ ਇਹਦਾ ਜਿਹੜਾ ਮੰਨ ਲਓ ਨਿਖੇਧੀ ਕਰਦੇ ਆ ਔਰ ਸੰਘਰਸ਼ ਦੇ ਨਾਲ ਆ, ਜਿਵੇਂ ਜਿਵੇਂ ਇਹਨਾਂ ਦੀ ਕਾਲ ਆਉਂਦੀ ਆ ਉਹਦੇ ਨਾਲ ਅਸੀਂ ਜਿਹੜਾ ਪੂਰਾ ਸਹਿਯੋਗ ਕਰਦੇ ਹਾਂ।
ਸਰ, ਕੀ ਲੱਗਦਾ ਜਿਸ ਤਰੀਕੇ ਦੇ ਨਾਲ ਤਾਬੜਤੋੜ ਹਮਲੇ ਜਿਹੜੇ ਆ ਉਹ ਸਰਕਾਰ ਦੇ ਵੱਲੋਂ ਕਿਸਾਨਾਂ ਮਜ਼ਦੂਰਾਂ ਤੇ ਕੀਤੇ ਜਾ ਰਹੇ ਆ, ਕੀ ਲੱਗਦਾ ਕਿ ਮੋਦੀ ਨੂੰ ਦਬਾ ਲੈਣਗੇ ਕਿਸਾਨ, ਫਤਿਹ ਪਾ ਲੈਣਗੇ?
ਦੇਖੋ, ਇਹ ਵੱਡੇ ਪੱਧਰ ਤੇ ਫੈਸਲਾ ਹੈਗਾ ਵਾ, ਬਹੁਤ ਵੱਡੀ ਲੜਾਈ ਹੈਗੀ ਆ। ਅਗਰ ਜੇ ਉਸ ਤਰੀਕੇ ਨਾਲ ਦੇਖਿਆ ਜਾਵੇ ਤੇ ਜੇ ਪਹਿਲਾਂ ਦਿੱਲੀ ਨੂੰ ਅੱਗੇ ਲਾਇਆ ਸੀ ਤਾਂ ਹੁਣ ਵੀ ਲਾ ਸਕਦੇ ਆ। ਲੋਕਾਂ ਦੀ ਯੂਨਿਟੀ ਆ, ਲੋਕਤੰਤਰ ਆ, ਲੋਕਾਂ ਨੂੰ ਇਨਸਾਫ ਚਾਹੀਦਾ, ਲੋਕਾਂ ਨੂੰ ਹੱਕ ਚਾਹੀਦਾ। ਅੱਜ ਹਰ ਪਾਸਿਓਂ ਮਜ਼ਦੂਰ ਜਮਾਤ ਔਰ ਕਿਸਾਨ ਜਿਹੜਾ ਉਹ ਦੱਬਿਆ ਜਾ ਰਿਹਾ। ਅਗਰ ਉਹਦੀ ਫਸਲ ਦੇ ਭਾਅ ਪੂਰੇ ਨਹੀਂ ਮਿਲ ਰਹੇ, ਮਜ਼ਦੂਰ ਨੂੰ ਮਜ਼ਦੂਰੀ ਪੂਰੀ ਨਹੀਂ ਮਿਲ ਰਹੀ, ਅੱਜ ਹਰ ਪੱਖ ਤੋਂ ਜਿਹੜਾ ਉਹਦਾ ਰੁਜ਼ਗਾਰ ਖੋਹਿਆ ਜਾ ਰਿਹਾ, ਹਰ ਚੀਜ਼ ਜਿਹੜੀ ਉਹ ਵਿਕਾਊ ਕੀਤੀ ਜਾ ਰਹੀ ਆ, ਹਰ ਸਿਸਟਮ ਜੋ ਪ੍ਰਾਈਵੇਟ ਕਰਕੇ ਤੋੜਿਆ ਜਾ ਰਿਹਾ, ਤਾਂ ਇਹਦੇ ਵਿੱਚ ਜਿਹੜਾ ਉਹ ਇਕੱਲਾ ਕਿਸਾਨ ਜਾਂ ਮਜ਼ਦੂਰ ਨਹੀਂ, ਟੋਟਲੀ ਵਪਾਰੀ ਵੀ, ਬਿਜ਼ਨਸਮੈਨ ਵੀ ਹਰ ਪੱਖ ਤੋਂ ਜਿਹੜਾ ਮੇਰੇ ਤੋਂ ਪ੍ਰਭਾਵਿਤ ਹੋਇਆ, ਇਹ ਤੋਂ ਜਿਹੜਾ ਨਾ ਖੁਸ਼ ਆ ਔਰ ਇਹਦੀ ਟੋਟਲੀ ਜਿਹੜੀ ਵਿਰੋਧਤਾ ਕਰਦਾ। ਇਸ ਕਰਕੇ ਜਿਵੇਂ ਮਤਲਬ ਸੰਘਰਸ਼ ਅੱਗੇ ਚੱਲੇਗਾ ਤਾਂ ਅਸੀਂ ਸਮੁੱਚੇ ਤੌਰ ਤੇ ਮੈਂ ਸਮਝਦਾ ਵੀ ਇਹ ਲੋਕਾਂ ਦਾ ਸਾਨੂੰ ਸਾਥ ਦੇਣਾ ਚਾਹੀਦਾ। ਪਹਿਲਾਂ ਮੈਨੂੰ ਮੌਕਾ ਮਿਲਿਆ ਸੀ ਉਦੋਂ ਦਿੱਲੀ ਸੰਘਰਸ਼ ਦੇ ਵਿੱਚ, ਅਸੀਂ ਉਦੋਂ ਵੀ ਵੱਡੇ ਪੱਧਰ ਤੇ ਕਾਫਲੇ ਲੈ ਕੇ ਗਏ ਸੀ ਦਿੱਲੀ ਸੰਘਰਸ਼ ਦੇ ਵਿੱਚ। ਹੁਣ ਵੀ ਜੇ ਸਾਨੂੰ ਲੋੜ ਪਈ ਤਾਂ ਅਸੀਂ ਮਤਲਬ ਜਾਣਾ ਆਪਣਾ ਜ਼ਿੰਮੇਵਾਰੀ ਸਮਝਦੇ ਹਾਂ।
ਪੂਰਾ ਉਤਸ਼ਾਹ ਹੈ ਜੀ।
ਬਿਲਕੁਲ ਜੀ, ਇਨਕਲਾਬ ਜਿੰਦਾਬਾਦ, ਸਾਡਾ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ।
ਤਾਂ ਬਿਲਕੁਲ ਇੱਕ ਵੱਡਾ ਉਤਸ਼ਾਹ ਜਿਹੜਾ ਇਹਨਾਂ ਲੋਕਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਵੱਡੇ ਉਤਸ਼ਾਹ ਦੇ ਨਾਲ ਇਹ ਲੋਕ ਜਿਹੜੇ ਨੇ ਇਹਨਾਂ ਦੇ ਵੱਲੋਂ ਅੱਜ ਇੱਥੇ ਜਿਹੜਾ ਇਹ ਕਸਬਾ ਚੌਂਕ ਮਹਿਤਾ ਦੇ ਵਿੱਚ ਪਹੁੰਚੇ ਨੇ ਔਰ ਇਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਿਸ ਤਰ੍ਹਾਂ ਕਿਸਾਨਾਂ ਮਜ਼ਦੂਰਾਂ ਨੇ ਪਹਿਲਾਂ ਦਿੱਲੀ ਨੂੰ ਅੱਗੇ ਲਾਇਆ ਸੀਗਾ, ਉਹ ਹੁਣ ਵੀ ਉਸੇ ਤਰੀਕੇ ਦੇ ਨਾਲ ਹੀ ਦਿੱਲੀ ਨੂੰ ਅੱਗੇ ਲਾਉਣਗੇ ਔਰ ਫਤਿਹ ਹਾਸਲ ਕਰਨਗੇ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, amritsar.